ਕਿੰਜ ਲੱਗ ਰਿਹਾ ਹੈ? ਕਹਿੰਦੇ ਜੀ, ਅੱਜ ਮੈਂ ਬਹੁਤ ਆਨੰਦ ਦੇ ਵਿੱਚ ਹਾਂ, ਅੱਜ ਮੈਨੂੰ ਬਹੁਤ ਆਤਮਿਕ ਰਸ ਮਿਲ ਰਿਹਾ ਹੈ, ਬੜੀ ਖੁਸ਼ੀ ਹੈ ਕਿ ਮੈਂ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਹੁਣ ਸਮਾ ਜਾਵਾਂਗਾ। ਜੋ ਤੁਸੀਂ ਆਖਿਆ ਸੀ ਕਿ ਸ਼ਸਤਰ ਛੱਡ ਕੇ ਨਹੀਂ ਆਉਣਾ, ਮੈਂ ਦੇਖੋ ਸ਼ਸਤਰ ਵੀ ਨਾਲ ਲੈ ਕੇ ਆਇਆ, ਆਪਣੇ ਇਸ ਤਨ ਨੂੰ ਵੀ ਲੈ ਕੇ ਆਇਆ, ਤੇ ਮੇਰੀ ਅਰਦਾਸ ਕਰਨਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਮੈਨੂੰ ਆਪਣੇ ਚਰਨਾਂ ਵਿੱਚ ਇਹ ਨਿਵਾਸ ਬਖਸ਼ਣ, ਜਿੰਨੀ ਸੇਵਾ ਸਿੱਖ ਕੌਮ ਦੇ ਲੇਖੇ ਲੱਗਣੀ ਚਾਹੀਦੀ ਸੀ, ਓਨੀ ਸੇਵਾ ਮੈਂ ਨਿਭਾ ਨਾ ਸਕਿਆ। ਫਿਰ ਇੱਥੋਂ ਸੰਤ ਜੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਇੱਥੋਂ ਤੁਰਦੇ ਨੇ। ਇੱਥੋਂ ਤੁਰ ਕੇ ਜਦੋਂ ਜਿੱਥੇ ਗੁਰਦੁਆਰਾ ਕੋਠਾ ਸਾਹਿਬ ਹੈ, ਇੱਥੇ ਆ ਕੇ ਸੰਤ ਜੀ ਨੇ ਇੱਕ ਅਰਦਾਸ ਕੀਤੀ। ਉਸ ਅਰਦਾਸ ਦੇ ਵਿੱਚ ਇਹ ਆਖਿਆ ਕਿ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮੇਰੀ ਇੱਕ ਤੇਰੇ ਚਰਨਾਂ ਵਿੱਚ ਇਹ ਅਰਦਾਸ ਹੈ ਕਿ ਮੇਰਾ ਉਦੋਂ ਤੱਕ ਜਨਮ ਹੁੰਦਾ ਰਹੇ ਜਦੋਂ ਤੱਕ ਖਾਲਸਾ ਪੰਥ ਦਾ ਆਪਣਾ ਘਰ ਨਾ ਬਣ ਜਾਵੇ। ਫਿਰ ਇਥੋਂ ਅਰਦਾਸ ਕਰਕੇ ਜਦੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦੋ ਨਿਸ਼ਾਨ ਸਾਹਿਬ ਨੇ, ਇੱਥੇ ਸੰਤ ਜੀ ਦੀ ਸ਼ਹਾਦਤ ਹੁੰਦੀ ਹੈ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਸੋ ਸਾਧ ਸੰਗਤ ਜੀ, ਕਹਿਣ ਨੂੰ ਬਹੁਤ ਕੁਝ ਹੈ, ਪਰ ਮੈਂ ਇੱਕ ਬੇਨਤੀ ਕਰ ਦਿਆਂ ਕਿ ਇਸ ਘੱਲੂਘਾਰੇ ਦੇ ਵਿੱਚ ਜਿੱਥੇ 10,000 ਦੇ ਤਕਰੀਬਨ ਭਾਰਤੀ ਫੌਜ ਦੇ ਸੈਨਿਕ ਮਾਰੇ ਗਏ, ਉੱਥੇ 5000 ਸਿੱਖ ਸੰਗਤਾਂ ਜਿਹੜੀਆਂ ਦਰਸ਼ਨਾਂ ਨੂੰ ਗਈਆਂ ਸਨ, ਬੇਦੋਸ਼ੇ ਸਨ, ਉਹ ਵੀ ਮਾਰੇ ਗਏ। ਹੁਣ ਲੜਾਈ ਕੀ ਹੈ? ਦੋਨੋਂ ਪਾਸੇ ਉਧਰ ਜਿਹੜੇ ਸੈਨਾ ਦੇ ਵਿੱਚ ਨੇ, ਉਹ ਵੀ ਆਪਣੇ ਭਰਾ ਨੇ। ਇਸ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਪਾਸਾ ਜਿੱਤ ਗਿਆ, ਇੱਕ ਪਾਸਾ ਹਾਰ ਗਿਆ। ਕੋਈ ਖੁਸ਼ੀ ਦਾ ਮਾਹੌਲ ਨਹੀਂ ਇੱਥੇ, ਹਾਰ ਜਿੱਤ ਨਹੀਂ ਇੱਥੇ। ਸਿਆਸਤਦਾਨਾਂ ਨੇ ਭਰਾ ਤੋਂ ਭਰਾ ਮਰਾ ਦਿੱਤਾ। ਇਹੀ ਰਾਜਨੀਤੀ ਹੈ ਜੋ ਸਿੱਖ ਨੂੰ ਸਮਝਣੀ ਚਾਹੀਦੀ ਹੈ ਕਿ ਸਿੱਖ ਸਿੱਖ ਦੀ ਪਿੱਠ ਬਣ ਕੇ ਰਹੇ।
ਭਾਈ ਗਰਚਾ ਸਿੰਘ ਤੇ ਭਾਈ ਬੋਤਾ ਸਿੰਘ ਦਾ ਆਪ ਜੀਆਂ ਨੇ ਇਤਿਹਾਸ ਸਰਵਣ ਕੀਤਾ ਹੈ। ਕਹਿੰਦੇ ਨੇ ਜਦੋਂ ਦੁਸ਼ਮਣ ਹਮਲਾਵਰ ਬਣ ਕੇ ਆਏ ਤੇ ਦੋਨਾਂ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਸਾਨੂੰ ਮੱਤ ਦੇ, ਅਸੀਂ ਕਿਵੇਂ ਇਹਨਾਂ ਨਾਲ ਲੜ ਸਕੀਏ। ਤੇ ਗੁਰੂ ਨੇ ਇੱਕ ਵਿਵੇਕ ਮੱਤ ਇਹ ਦਿੱਤੀ ਕਿ ਜੇ ਅਸੀਂ ਸਿੱਖ ਵੱਖਰੇ ਵੱਖਰੇ ਲੜਦੇ ਤੇ ਪਿੱਠਾਂ ਜਿਹੜੀਆਂ ਨੇ ਉਹ ਵਿਹਲੀਆਂ ਹੋ ਜਾਂਦੀਆਂ ਨੇ। ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਜੀ ਨੇ ਆਪਣੀਆਂ ਪਿੱਠਾਂ ਜਿਹੜੀਆਂ ਸਨ ਉਹ ਜੋੜ ਲਈਆਂ। ਜੇ ਤੁਸੀਂ ਪਿੱਠ ਵਿਹਲੀ ਛੱਡ ਦਿਓਗੇ, ਇਸ ਪਿੱਠ ਦੇ ਉੱਤੇ ਵਾਰ ਜ਼ਰੂਰ ਹੋ ਜਾਏਗਾ। ਜੇ ਸਿੱਖ ਸਿੱਖ ਦੀ ਪਿੱਠ ਬਣ ਜਾਵੇ, ਸਿੱਖ ਮੋਢੇ ਨਾਲ ਮੋਢਾ ਲਾ ਕੇ ਤੁਰੇ, ਤੇ ਇਹ ਗੱਲ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਿ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਸਿੱਖ ਸਿੱਖ ਦੀ ਪਿੱਠ ਬਣੇ। ਦੋਵੇਂ ਪਾਸੇ ਆਪਣੇ ਸਨ। ਇਧਰ ਜਿਹੜਾ ਬਾਬਾ ਜੀ ਵਾਲਾ ਪਾਸਾ ਸੀ, ਉਧਰ ਜਿਹੜੇ ਸੈਨਿਕ ਸਨ, ਉਹਦੇ ਵਿੱਚ ਵੀ ਜਿਹੜੇ ਆਮ ਘਰਾਂ ਦੇ, ਕਿਉਂਕਿ ਉਹਨਾਂ ਦੀ ਮਜਬੂਰੀ ਸੀ, ਕਿਉਂਕਿ ਸਿਪਾਹੀ ਨੂੰ ਭੇਜ ਦਿੱਤਾ ਜਾਂਦਾ ਬਾਰਡਰ ਤੇ, ਜਾਓ ਲੜੋ ਮਰੋ, ਉਹਨਾਂ ਦਾ ਕੰਮ ਹੈ। ਦੋਨੋਂ ਪਾਸੇ ਤਕਰੀਬਨ 15,000 ਜਿਹੜੇ ਪ੍ਰਾਣੀ ਸਨ ਉਹ ਇਸ ਘੱਲੂਘਾਰੇ ਦੇ ਭੇਟ ਚੜ੍ਹ ਗਏ। ਉਹਨਾਂ ਦੇ ਲਈ ਵੀ ਦੁੱਖ ਹੈ ਜਿਹੜੇ ਆਪਣੇ ਸਨ, ਧਰਮ ਯੁੱਧ ਦਾ ਮੋਰਚਾ ਲਾ ਕੇ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਦੀ ਯਾਦ ਵਿੱਚ ਅੱਜ ਅਸੀਂ ਜੁੜ ਬੈਠੇ ਹਾਂ। ਪਰ ਸਾਨੂੰ ਇੱਥੋਂ ਸਬਕ ਕੀ ਮਿਲਦਾ ਹੈ? ਸਾਨੂੰ ਸਬਕ ਮਿਲਦਾ ਹੈ ਕਿ ਸਿੱਖ ਸਿੱਖ ਦੇ ਨਾਲ ਮਿਲ ਕੇ ਤੁਰੇ, ਸਿੱਖ ਸਿੱਖ ਦੀ ਪਿੱਠ ਦੇ ਨਾਲ ਪਿੱਠ ਜੋੜ ਕੇ ਜੀਵਨ ਜੀਵੇ। ਔਰ ਸਾਨੂੰ ਸਾਰਿਆਂ ਨੂੰ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਆਪਣੇ ਅੰਦਰ ਦੀ ਜਿਹੜੀ ਹਉਮੈ ਹੈ, ਅੰਦਰ ਦੀ ਜਿਹੜੀ ਦੁਬਿਧਾ ਹੈ, ਉਹ ਦੂਰ ਕਰਕੇ ਇਹਨਾਂ ਘੱਲੂਘਾਰਿਆਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਜਿਹੜਾ ਸਿੱਖੀ ਦਾ ਜਜ਼ਬਾ ਸੀ, ਜੋ ਸਿੱਖੀ ਦੇ ਸਿਧਾਂਤ ਸਨ, ਉਹਨਾਂ ਸ਼ਹੀਦਾਂ ਨੇ ਇੱਕ ਯਾਦ ਤਾਜ਼ਾ ਕੀਤੀ। ਸਮੇਂ ਦੀ ਸਰਕਾਰ ਨੂੰ ਦੱਸ ਦਿੱਤਾ ਗਿਆ। ਐਸਾ ਨਹੀਂ ਕਿ ਇਸ ਦਰਬਾਰ ਸਾਹਿਬ ਤੇ ਇਸ ਵਾਰੀ ਹਮਲਾ ਹੋਇਆ, ਇਸ ਤੋਂ ਪਹਿਲਾਂ ਦੋ ਤਖਤਾਂ ਦੀ ਲੜਾਈ ਹੁੰਦੀ ਰਹੀ ਹੈ। ਇੱਕ ਦਿੱਲੀ ਦਾ ਤਖਤ ਹੈ, ਇੱਕ ਗੁਰੂ ਨਾਨਕ ਦੇ ਘਰ ਦਾ ਤਖਤ ਹੈ। ਇਹਨਾਂ ਤਖਤਾਂ ਦੀ ਲੜਾਈ ਤਾਂ ਪਹਿਲਾਂ ਤੋਂ ਹੁੰਦੀ ਆਈ ਹੈ, ਪਰ ਸਾਧ ਸੰਗਤ, ਜੋ ਅੱਜ ਦਾ ਦਿਨ ਜਿਨ੍ਹਾਂ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਦੇ ਚਰਨਾਂ ਵਿੱਚ ਕੋਟਾਨ ਕੋਟ ਪ੍ਰਣਾਮ ਹੈ, ਚਰਨ ਬੰਦਨਾ ਹੈ। ਸੋ ਇਸੇ ਘੱਲੂਘਾਰੇ ਦੇ ਵਿੱਚ ਇੱਕ ਨਾਂ ਜਿਹੜਾ ਹੈ ਉਹ ਭਾਈ ਹਰਸ਼ਰਨ ਸਿੰਘ ਜੀ ਦਾ। ਸਿੱਖੀ ਜਜ਼ਬਾ ਉਹਦੇ ਅੰਦਰ ਐਸਾ ਸੀ ਕਿ ਜਦੋਂ ਗੋਲੀਆਂ ਦਾ ਮੀਂਹ ਵਰਦਾ ਸੀ ਤੇ ਉਹ ਸਿਰ ਦੇ ਉੱਤੇ ਇੱਕ ਬਾਲਟੀ ਜਿਹੜੀ ਹੈ ਨਾ, ਉਹਨੇ ਲਈ ਹੋਈ ਹੈ। ਤੇ ਸੰਤ ਜੀ ਪੁੱਛਦੇ ਨੇ ਕਿ ਆਹ ਜਿਹੜੀ ਬਾਲਟੀ ਹੈ, ਤੂੰ ਆਪਣੇ ਸਿਰ ਦੇ ਉੱਤੇ ਕਿਉਂ ਲਈ ਹੈ? ਤੇ ਉਸ ਨੇ ਆਖਿਆ ਕਿ ਬਾਲਟੀ ਮੈਂ ਇਸ ਕਰਕੇ ਸਿਰ ਦੇ ਉੱਤੇ ਲਈ ਹੋਈ ਹੈ ਕਿ ਗੋਲੀ ਮੇਰੇ ਮੂੰਹ ਦੇ ਉੱਤੇ ਨਾ ਵੱਜੇ, ਕਿਉਂਕਿ ਜਦੋਂ ਮੂੰਹ ਦੇ ਉੱਤੇ ਗੋਲੀ ਵੱਜ ਗਈ ਤੇ ਕਿਸੇ ਨੇ ਮੇਰੀ ਸ਼ਨਾਖਤ ਨਾ ਕੀਤੀ ਤੇ ਪਤਾ ਕਿਵੇਂ ਲੱਗੇਗਾ ਕਿ ਉਹੀ ਭਾਈ ਹਰਸ਼ਰਨ ਸਿੰਘ ਹੈ ਜਿਹੜਾ ਦੀਵਾਨ ਹਾਲ ਮੰਜੀ ਸਾਹਿਬ ਵਿੱਚ ਉੱਚੀ ਸੁਰ ਦੇ ਵਿੱਚ ਕਵਿਤਾ ਪੜ੍ਹਦਾ ਸੀ ਕਿ ਉਠੋ ਜਵਾਨੋ, ਸਿੱਖੋ ਗੱਭਰੂਓ, ਸਿੱਖੀ ਤੋਂ ਜਾਨਾਂ ਵਾਰ ਦਿਓ। ਜਿਹੜਾ ਉੱਚੀ ਸੁਰ ਦੇ ਵਿੱਚ ਇਹ ਪੰਕਤੀਆਂ ਪੜ੍ਹਦਾ ਸੀ, ਕਹਿੰਦਾ ਮੈਂ ਇਸ ਕਰਕੇ ਬਾਲਟੀ ਸਿਰ ਦੇ ਉੱਤੇ ਰੱਖੀ ਹੋਈ ਹੈ। ਕਹਿਣ ਤੋਂ ਭਾਵ ਕਿ ਸ਼ਹੀਦੀ ਦਾ ਕਿੰਨਾ ਜਜ਼ਬਾ ਸੀ ਉਹਨਾਂ ਸਿੰਘਾਂ ਦੇ ਵਿੱਚ ਕਿ ਮੈਂ ਵੀ ਸ਼ਹੀਦ ਹੋਵਾਂ, ਮੈਂ ਵੀ ਸ਼ਹੀਦ ਹੋਵਾਂ। ਸੋ ਤਕਰੀਬਨ ਇਹ ਸ਼ਹੀਦੀਆਂ ਹੋਈਆਂ ਤੇ ਸ਼ਹੀਦੀਆਂ ਤੋਂ ਬਾਅਦ ਜੋ ਕੁਝ ਭਾਣਾ ਵਾਪਰਿਆ, ਉਹ ਆਪ ਜੀਆਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ, ਸਾਰੇ ਸੰਸਾਰ ਨੂੰ ਸੁਮੱਤ ਬਖਸ਼ੇ ਕਿ ਇਹੋ ਜਿਹਾ ਭਾਣਾ ਆਉਣ ਵਾਲੇ ਸਮੇਂ ਵਿੱਚ ਦੁਬਾਰਾ ਨਾ ਵਾਪਰੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਗਲਤੀਆਂ ਦੀ ਮੁਆਫੀ, ਦਿਲ ਦੀ ਗਹਿਰਾਈ ਚੋਂ ਅਸੀਸ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀਆਂ ਕੀਤੀ ਜਾਂਦੀਆਂ ਹੈ। ਸਭ ਤੋਂ ਪਹਿਲੀ ਬੇਨਤੀ ਹੈ ਕਿ ਭਾਈ ਅਮਰੀਕ ਸਿੰਘ ਜੀ ਠੀਕ ਨੇ, ਜਿਹੜੇ ਪਹਿਲੇ ਸਾਡੇ ਕੋਲ ਬੜੀ ਦੇਰ ਤੱਕ ਸੇਵਾ ਕਰ ਚੁੱਕੇ ਨੇ, ਬੜਾ ਹੀ ਮਨੋਹਰ ਕੀਰਤਨ ਕਰਦੇ ਨੇ, ਉਹਨਾਂ ਨੂੰ ਦੁਬਾਰਾ ਹਜ਼ੂਰੀ ਰਾਗੀ ਸਾਦਾ ਜਾਂਦਾ ਹੈ। ਤੇ ਆਪ ਸੰਗਤ ਦਾ ਸਾਨੂੰ ਵਿਸ਼ਵਾਸ ਚਾਹੀਦਾ ਹੈ, ਨਾਲ ਹਾਮੀ ਚਾਹੀਦੀ ਹੈ ਕਿ ਹਾਂ ਜੀ ਉਹ ਅਸੀਂ ਉਹਨਾਂ ਨੂੰ ਸਾਥ ਦਈਏ। ਨੰਬਰ 2, ਕੱਲ੍ਹ ਨੂੰ 7/6/25, 7 ਜੂਨ ਨੂੰ ਗੋਲਕ ਜਯੰਤੀ ਨਿੱਤੀ ਸੇਵਾ ਦੀ ਸੇਵਾ ਹੋਏਗੀ ਤੇ ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਤੇ ਗੋਲਕ ਦੀ ਸੇਵਾ ਵਿੱਚ ਹਿੱਸਾ ਪਾਇਆ ਕਰੋ। ਮੈਂ ਬੇਨਤੀ ਪ੍ਰਵਾਨ ਕਰਨਾ ਪ੍ਰਕਾਸ਼ ਦੇ ਜ਼ਿਆਦਾ ਲੰਬੀ ਕਰਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।